ਕੀ ਤੁਸੀਂ ਵੀ ਸਕਸੈਸਫੁਲ ਹੋਣ ਦੇ ਲਈ, ਗੋਲਸ ਅਚੀਵ ਕਰਨ ਦੇ ਲਈ ਡੇਲੀ ਮਿਹਨਤ ਕਰ ਰਹੇ ਆ, ਪਰ ਤੁਹਾਨੂੰ ਕੋਈ ਰਿਜ਼ਲਟ ਨਹੀਂ ਆ ਰਿਹਾ ਤੇ ਹੁਣ ਤੁਹਾਨੂੰ ਇੱਦਾਂ ਫੀਲ ਹੋ ਰਿਹਾ ਕਿ ਤੁਹਾਨੂੰ ਇਹ ਚੀਜ਼ ਛੱਡ ਦੇਣੀ ਚਾਹੀਦੀ ਆ ਕਿਉਂਕਿ ਰਿਜ਼ਲਟ ਤਾਂ ਕੋਈ ਆ ਨਹੀਂ ਰਿਹਾ? ਜੇ ਤੁਸੀਂ ਕੁਛ ਵੀ ਇੱਦਾਂ ਦਾ ਫੀਲ ਕਰ ਰਹੇ ਆ ਤਾਂ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣਾ। ਮੈਂ ਤੁਹਾਨੂੰ ਇੱਕ ਰੀਅਲ ਲਾਈਫ ਐਗਜ਼ਾਮਪਲ ਦੇ ਨਾਲ ਸਮਝਾਉਂਗੀ ਕਿ ਤੁਹਾਨੂੰ ਗਿਵ ਅਪ ਕਿਉਂ ਨਹੀਂ ਕਰਨਾ ਚਾਹੀਦਾ। ਜਦੋਂ ਪਾਣੀ ਨੂੰ ਹੌਲੀ-ਹੌਲੀ ਗਰਮ ਕੀਤਾ ਜਾਂਦਾ ਆ ਤਾਂ ਉਹਦਾ ਟੈਂਪਰੇਚਰ ਹੌਲੀ-ਹੌਲੀ ਵੱਧ ਰਿਹਾ ਹੁੰਦਾ ਆ, ਦੋ ਸੌ ਨੌ ਡਿਗਰੀ, ਦੋ ਸੌ ਦਸ ਡਿਗਰੀ, ਦੋ ਸੌ ਗਿਆਰਾਂ ਡਿਗਰੀ, ਪਰ ਪਾਣੀ ਫਿਰ ਵੀ ਉਬਲਦਾ ਨਹੀਂ। ਪਰ ਜਿਵੇਂ ਹੀ ਪਾਣੀ ਸਿਰਫ ਦੋ ਸੌ ਬਾਰਾਂ ਡਿਗਰੀ 'ਤੇ ਜਾਂਦਾ ਆ, ਉਹ ਪਾਣੀ ਨਹੀਂ ਰਹਿੰਦਾ, ਉਹ ਇੱਕ ਪਾਵਰ ਬਣ ਜਾਂਦਾ ਆ, ਉਹ ਭਾਫ ਬਣ ਜਾਂਦਾ ਆ ਜੋ ਕਿ ਵੱਡੇ ਵੱਡੇ ਇੰਜਣਾਂ ਨੂੰ ਚਲਾ ਦਿੰਦਾ ਆ। ਜ਼ਿੰਦਗੀ 'ਚ ਵੀ ਇਹੀ ਰੂਲ ਅਪਲਾਈ ਹੁੰਦਾ ਆ। ਅਸੀਂ ਹਰ ਰੋਜ਼ ਮਿਹਨਤ ਕਰਦੇ ਹਾਂ, ਆਪਣੇ ਸੁਪਨਿਆਂ ਲਈ ਕਦਮ ਚੁੱਕਦੇ ਹਾਂ, ਪਰ ਕਈ ਵਾਰ ਮਨ ਕਹਿੰਦਾ ਹੈ ਕਿ ਕੁਝ ਬਦਲ ਨਹੀਂ ਰਿਹਾ, ਸ਼ਾਇਦ ਮੈਨੂੰ ਇਹ ਸਭ ਛੱਡ ਦੇਣਾ ਚਾਹੀਦਾ ਹੈ, ਮੈਨੂੰ ਰੁਕ ਜਾਣਾ ਚਾਹੀਦਾ ਆ। ਪਰ ਸੱਚ ਇਹ ਆ ਦੋਸਤੋ ਕਿ ਕਈ ਵਾਰ ਆਖਰੀ ਪਲ ਹੀ ਉਹ ਬਦਲਾਅ ਲਿਆਉਂਦਾ ਆ ਜੋ ਅਸੀਂ ਸੋਚਿਆ ਹੁੰਦਾ ਆ। ਬਦਲਾਅ ਅਕਸਰ ਆਖਰੀ ਪਲ 'ਤੇ ਆਉਂਦਾ ਆ। ਜਿੱਥੇ ਬਹੁਤੇ ਲੋਕ ਹਾਰ ਮੰਨ ਲੈਂਦੇ ਨੇ, ਉਸ ਤੋਂ ਥੋੜ੍ਹਾ ਜਿਹਾ ਅੱਗੇ ਕਾਮਯਾਬੀ ਸ਼ੁਰੂ ਹੁੰਦੀ ਆ। ਕਾਮਯਾਬੀ ਹਰ ਦਿਨ ਨਜ਼ਰ ਨਹੀਂ ਆਉਂਦੀ, ਪਰ ਹਰ ਦਿਨ ਦੀ ਕੀਤੀ ਹੋਈ ਮਿਹਨਤ ਉਸ ਦਿਨ ਦੀ ਤਿਆਰੀ ਹੁੰਦੀ ਆ। ਤੁਹਾਡੇ ਡੇਲੀ ਦੇ ਫੈਸਲੇ, ਤੁਹਾਡੀ ਡੇਲੀ ਦੀ ਮਿਹਨਤ, ਤੁਹਾਡੀ ਡੇਲੀ ਦੀ ਹਿੰਮਤ, ਤੁਹਾਡੀ ਡੇਲੀ ਦੀ ਕੁਰਬਾਨੀ ਹੀ ਤੁਹਾਨੂੰ ਤੁਹਾਡੀ ਕਾਮਯਾਬੀ ਤੱਕ ਲੈ ਕੇ ਜਾਊਗੀ, ਤੁਹਾਡੇ ਦੋ ਸੌ ਬਾਰਾਂ ਡਿਗਰੀ ਵੱਲ ਲੈ ਕੇ ਜਾ ਰਹੀ ਆ। ਓਲੰਪਿਕ 'ਚ ਗੋਲਡ ਮੈਡਲ ਸਿਰਫ ਔਰ ਸਿਰਫ ਕੁਝ ਸਕਿੰਟਾਂ 'ਚ ਜਿੱਤਿਆ ਜਾਂਦਾ, ਪਰ ਉਹ ਕੁਝ ਸਕਿੰਟਾਂ ਦੀ ਗੇਮ ਸਾਲਾਂ ਦੀ ਤਪੱਸਿਆ ਨਾਲ ਬਣਦੀ ਆ। ਇੱਕ ਐਕਟਰ ਇੱਕ ਹਿੱਟ ਫਿਲਮ ਨਾਲ ਸਟਾਰ ਬਣਦਾ ਆ, ਪਰ ਉਸ ਇੱਕ ਹਿੱਟ ਫਿਲਮ ਤੋਂ ਪਹਿਲਾਂ ਕਈ ਸਾਲਾਂ ਦਾ ਸੰਘਰਸ਼ ਵੀ ਹੁੰਦਾ ਆ। ਯਾਦ ਰੱਖੋ, ਓਵਰਨਾਈਟ ਸਕਸੈਸ ਸਿਰਫ ਸੁਣਨ 'ਚ ਸੋਹਣੀ ਲੱਗਦੀ ਆ, ਪਰ ਅਸਲ 'ਚ ਉਸ ਦੇ ਪਿੱਛੇ ਕਈ ਬੇਨੀਂਦੀਆਂ ਰਾਤਾਂ ਹੁੰਦੀਆਂ ਆ। ਕਦੀ ਵੀ ਇੱਦਾਂ ਲੱਗੇ ਕਿ ਹੁਣ ਨਹੀਂ ਹੋਊਗਾ, ਤੁਸੀਂ ਇਹ ਨਹੀਂ ਕਰ ਸਕਦੇ, ਤਾਂ ਇੱਕ ਚੀਜ਼ ਜ਼ਰੂਰ ਯਾਦ ਰੱਖਣਾ ਕਿ ਸ਼ਾਇਦ ਤੁਸੀਂ ਦੋ ਸੌ ਗਿਆਰਾਂ ਡਿਗਰੀ 'ਤੇ ਹੋਵੋ ਅਤੇ ਤੁਹਾਨੂੰ ਸਿਰਫ ਇੱਕ ਡਿਗਰੀ ਹੋਰ ਚਾਹੀਦੀ ਆ ਦੋ ਸੌ ਬਾਰਾਂ ਡਿਗਰੀ 'ਤੇ ਪਹੁੰਚਣ ਲਈ, ਮੀਨਸ ਕਿ ਸਕਸੈਸ ਤੱਕ ਪਹੁੰਚਣ ਲਈ। ਸੋ ਦੋਸਤੋ, ਹਰ ਦਿਨ ਨੂੰ ਇੱਕ ਡਿਗਰੀ ਸਮਝ ਕੇ ਜੀਓ। ਇੱਕ ਦਿਨ ਤੁਹਾਡੀ ਮਿਹਨਤ ਭਾਫ ਬਣੇਗੀ ਅਤੇ ਤੁਹਾਡੇ ਸੁਪਨੇ ਹਕੀਕਤ ਬਣ ਜਾਣਗੇ। ਦੋ ਸੌ ਬਾਰਾਂ ਡਿਗਰੀ ਵੱਲ ਚੱਲਦੇ ਰਹੋ, ਆਪਣਾ ਹੌਸਲਾ ਜਿਉਂਦਾ ਰੱਖੋ ਅਤੇ ਆਪਣੇ ਗੋਲਸ ਅਚੀਵ ਕਰੋ। All the very best.